ਜੋਤੀ ਮੇਰੇ ਗੋਬਿੰਦ ਗੋਬਿੰਦਾ ਪਿਆਰਿਆ, ਜੋਤੀ ਮੇਰੇ ਪਿਆਰਿਆ, ਜੋਤੀ ਮੇਰੇ ਪਿਆਰਿਆ, ਜੋਤੀ ਮੇਰੇ ਪਿਆਰਿਆ। ਹਰ ਜੋਤੀ ਕੀਓ ਹਰ ਪ੍ਰਭ ਤੇਰਾ।
ਹਾਂਜੀ।
ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ
ਤੁਹਾਰੀ, ਸਤਿਗੁਰ।
ਕਰੋ ਸ਼ੋਰ ਨਾਲ। ਸਾਡੇ ਕੋਲ ਆ ਜਾ।
ਹਾਂਜੀ।
ਬਿਖੈ ਭਵ ਲਇਓ ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼। ਗੁਰੂ ਵਾਹਿਗੁਰੂ ਵਾਹਿ ਦਿਉਹਾੜੀ ਸਦਵਾ ਤੇ ਕੀਏ। ਕਰਤ ਨ ਲਾਗੀ ਵਾਰ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਤੇਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਅਨੰਦ ਗੁਣੀ ਨਿਧਾਨ, ਅਨੰਦ ਗੁਣੀ ਨਿਧਾਨ, ਬਨਵਾਸ ਭਏ ਬਨਵਾਸ। ਤਹੀਂ ਪਰ ਮੋਰ ਪਿਤ ਪੂਰਸ ਪਿਆਦਾ, ਭਾਂਤ ਭਾਂਤ ਕੇ ਤੀਰਥ ਨਾਨਾ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਤੇ ਅੱਜ ਦਾ ਪ੍ਰੋਗਰਾਮ ਦੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਨੰਦਨ ਸਿੰਘ ਮਹਿਣੀਆਂ, ਸੂਬਾ ਪ੍ਰਧਾਨ, ਜਲ ਸਪਲਾਈ ਸੈਨੀਟੇਸ਼ਨ ਮਟਰ ਇਪਲਾਈਜ਼ ਯੂਨੀਅਨ ਪੰਜਾਬ। ਅੱਜ ਦਾ ਜਿਹੜਾ ਸਾਡਾ ਮਹਾਨ ਕਾਰਜ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਹੁੰਦਾ। ਨਵੇਂ ਸਾਲ ਦੇ ਉੱਤੇ ਅਸੀਂ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਉਂਦੇ ਹਾਂ ਜਥੇਬੰਦੀ ਦੇ ਮੁੱਖ ਦਫ਼ਤਰ ਵਿਖੇ, ਰਾਮਬਾਗ ਫਾਟਕ ਵਿਖੇ, ਔਰ ਨਾਲ ਦੀ ਨਾਲ ਸਮੁੱਚੀ ਮਨੁੱਖਤਾ ਦੀ ਭਲਾਈ ਲਈ ਅਰਦਾਸ ਹੁੰਦੀ ਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਆਦੇਸ਼ ਸਾਨੂੰ ਦਿੱਤੇ ਨੇ, ਉਹਨਾਂ ਨੇ ਸਾਰਾ ਪਰਿਵਾਰ ਜਿਹੜਾ ਸਰਬੰਸ ਤੋਂ ਵਾਰ ਕੇ ਤੇ ਸਾਨੂੰ ਕੌਮ ਨੂੰ ਜਿਹੜਾ ਵਾ ਉਹ ਸੰਦੇਸ਼ ਦਿੱਤਾ ਵੀ ਲੋਕਾਂ ਦੀ ਭਲਾਈ ਕਰਨੀ ਆ, ਔਰ ਜੇ ਕੋਈ ਜਾਣ ਬੁੱਝ ਕੇ ਚੜ੍ਹ ਕੇ ਆਉਂਦਾ ਤੇ ਉਹਦੇ ਉੱਤੇ ਤੇਗ ਲੈ ਕੇ ਜਾਣੀ ਆ, ਪਹਿਲਾਂ ਦੇਗ ਫਿਰ ਬਾਅਦ ਚ ਤੇਗ। ਔਰ ਫਿਰ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਹੈ ਕਿ ਭਾਈ ਸਮੁੱਚੀ ਮਨੁੱਖਤਾ ਦਾ ਭਲਾ ਕਰਨਾ, ਜ਼ੁਲਮ ਦਾ ਨਾਸ਼ ਕਰਨਾ ਹੈ। ਉਸ ਦੇ ਚਲਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਸਾਡੀ ਜਥੇਬੰਦੀ ਜਿਹੜੀ ਆ ਲੋਕਾਂ ਨੂੰ ਇਹ ਸੰਦੇਸ਼ ਦਿੰਦੀ ਆ, ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਂਦੇ ਆ, ਬਾਣੀ ਨਾਲ ਜੋੜਦੀ ਆ। ਇਹ ਲਗਭਗ ਪਿਛਲੇ 15 ਸਾਲਾਂ ਤੋਂ ਨਿਰੰਤਰ ਜਿਹੜਾ ਉਹ ਚੱਲਿਆ ਆ ਰਿਹਾ। ਔਰ ਨਾਲ ਦੀ ਨਾਲ ਮੈਂ ਇਹ ਬੇਨਤੀ ਕਰਦਾ, ਜਿੱਥੇ ਅੱਜ ਅਸੀਂ ਨਵੇਂ ਸਾਲ ਦੀ ਵਧਾਈ ਦਿੰਦੇ ਆ ਸਮੁੱਚੀ ਮਨੁੱਖਤਾ ਨੂੰ, ਉੱਥੇ ਮੈਂ ਪੰਜਾਬ ਦੇ ਸੀਐਮ ਨੂੰ ਕਹਿਣਾ ਚਾਹੁੰਦਾ ਕਿ ਵੀ ਤੁਸੀਂ ਮੁਲਾਜ਼ਮਾਂ ਦੇ ਨਾਲ ਬਹੁਤ ਵੱਡੀ ਪੱਧਰ ਦੇ ਉੱਤੇ ਜੰਗ ਛੇੜੀ ਹੋਈ ਆ, ਕਿਉਂਕਿ ਤੁਸੀਂ ਇੱਕ ਮੁਲਾਜ਼ਮ ਦੇ ਪਿਤਾ ਜੇ, ਤੁਹਾਡੇ ਮਾਣਯੋਗ ਪਿਤਾ ਮਾਸਟਰ ਮਹਿੰਦਰ ਸਿੰਘ ਜੀ ਜਿਹੜੇ ਸੀ ਉਹ ਇੰਪਲਾਈ ਸੀ। ਔਰ ਤੁਸੀਂ ਜੇ ਇੱਕ ਬੰਨੇ ਤੁਸੀਂ ਕਹਿ ਰਹੇ ਮੈਂ ਵੱਡੇ ਵੱਡੇ ਕਾਰਜ ਕਰ ਰਿਹਾ, ਦੂਜੇ ਪਾਸੇ ਤੁਸੀਂ ਮੁਲਾਜ਼ਮਾਂ ਦੇ ਉੱਤੇ ਬਹੁਤ ਵੱਡਾ ਕੁਹਾੜਾ ਚਲਾਇਆ। ਕਿੰਨੀਆਂ ਜਥੇਬੰਦੀਆਂ ਤੁਹਾਡੇ ਨਾਲ ਮੰਗ ਪੱਤਰ ਲੈ ਕੇ ਗਈਆਂ ਨੇ, ਕਿੰਨਿਆਂ ਨੇ ਤੁਹਾਨੂੰ ਮਿਲਣਾ ਚਾਹਿਆ, ਤੁਸੀਂ ਇੱਕ ਦੀ ਵੀ ਗੱਲ ਨਹੀਂ ਸੁਣ ਰਹੇ। ਔਰ ਨਾ ਤੁਸੀਂ ਸਾਡਾ ਡੀਏ ਜਿਹੜਾ ਵਾ ਮੁਲਾਜ਼ਮ ਦਾ ਇੱਕ ਹੱਕ ਹੁੰਦਾ, ਉਹ ਜਾਮ ਕਰਕੇ ਬੈਠੇ ਜੇ। ਕੋਈ ਵੀ ਸਾਨੂੰ ਤੁਸੀਂ ਮੰਗ ਜਿਹੜੀ ਸਾਡੀ ਪੂਰੀ ਨਹੀਂ ਕਰ ਰਹੇ। ਇਹ ਹੰਕਾਰ ਜਿਹੜਾ ਵਾ, ਹਰ ਜੀਉ ਹੰਕਾਰ ਨਾ ਭਾਵਈ, ਬਾਣੀ ਵੀ ਕਹਿੰਦੀ ਆ। ਠੀਕ ਹੈ, ਤੁਸੀਂ ਚੰਗੇ ਕਾਰਜ ਵੀ ਕਰ ਰਹੇ ਜੇ, ਉੱਥੇ ਤੁਹਾਡੀ ਸ਼ਲਾਘਾ ਕਰਨੀ ਵੀ ਬਣਦੀ ਆ। ਬੱਤੀ ਤੁਸੀਂ ਬਹੁਤ ਵਧੀਆ ਦਿੱਤੀ ਆ, ਤੁਸੀਂ 8 ਘੰਟੇ ਲੋਕਾਂ ਨੂੰ ਦਿਨੇ ਬੱਤੀ ਦਿੱਤੀ ਆ, ਹੋਰ ਵੀ ਕੰਮ ਜਿਹੜੇ ਚੰਗੇ ਕਰ ਰਹੇ ਉਹਨਾਂ ਦੀ ਸ਼ਲਾਘਾ। ਪਰ ਪਤਾ ਨਹੀਂ ਤੁਹਾਨੂੰ ਕਿਸੇ ਨੇ ਕਿਉਂ ਨਫ਼ਰਤ ਤੁਹਾਡੇ ਖਿਲਾਫ, ਮੁਲਾਜ਼ਮਾਂ ਦੇ ਖਿਲਾਫ ਭਰ ਦਿੱਤੀ ਤੁਹਾਡੇ ਮਨ ਦੇ ਵਿੱਚ। ਇਹਨੂੰ ਨਫ਼ਰਤ ਨੂੰ ਕੱਢੋ। ਅਗਰ ਤੁਸੀਂ ਇਹ ਮੁਲਾਜ਼ਮਾਂ ਦੇ ਨਾਲ ਇਦਾਂ ਹੀ ਮੱਥਾ ਲਾਇਆ ਤੇ ਮੇਰਾ ਖਿਆਲ ਹੈ ਵੀ 2027 ਦੇ ਵਿੱਚ ਫਿਰ ਫੱਟੀ ਤੁਹਾਡੀ ਜਿਹੜੀ ਉਹ ਪੋਚੀ ਜਾਣੀ ਜੇ, ਇਹ ਨਾ ਕਿਤੇ ਹੋਵੇ। ਇਸ ਕਰਕੇ ਜੇ ਤੁਸੀਂ ਮੁਲਾਜ਼ਮਾਂ ਨਾਲ ਚੰਗੇ ਰਹੋਗੇ ਤੇ ਫਿਰ ਮੁਲਾਜ਼ਮ ਵੀ ਜਾਂ ਕੁਛ ਨਾ ਕੁਛ ਤੁਹਾਡਾ ਜਿਹੜਾ ਜ਼ਰੂਰ ਤੁਹਾਡੀ ਇਲੈਕਸ਼ਨ ਦੇ ਵਿੱਚ ਤੁਹਾਨੂੰ ਜਿਤਾਉਣਗੇ। ਪਰ ਜੇ ਤੁਸੀਂ ਮੁਲਾਜ਼ਮਾਂ ਪ੍ਰਤੀ ਇਦਾਂ ਹੀ ਨੀਤੀ ਰੱਖੀ ਤੇ ਫਿਰ ਅਸੀਂ ਵੀ ਹੁਣ ਬਿਲਕੁਲ ਤਿਆਰ ਦੇ ਆ। ਸਾਲ ਜਿਹੜਾ ਵਾ ਇਹ ਜੰਗਾਂ ਯੁੱਧਾਂ ਦਾ ਹੀ ਆ ਤੇ ਇਹ ਅਸੀਂ ਵੱਡੇ ਵੱਡੇ ਕਾਫਲੇ ਲੈ ਕੇ ਫਿਰ ਅਸੀਂ ਤੁਹਾਡੇ ਘਿਰਾਓ ਕਰਾਂਗੇ। ਇਹ ਮੈਂ ਅਪੀਲ ਜਿਹੜੀ ਆ ਭਗਵੰਤ ਮਾਨ ਜੀ ਨੂੰ ਕਰਦਾ ਜੀ।